ਜੇਲ੍ਹ ਵਿੱਚ ਖਾਸ ਕਰਕੇ ਔਰਤਾਂ ਨੂੰ ਮੈਂ ਮਿਲਣ ਆਈ ਆ ਕਿ ਜੇਲ੍ਹ ਦੇ ਵਿੱਚ ਸਾਡੀਆਂ ਔਰਤਾਂ ਦੇ ਨਾਲ ਕਈ ਵਾਰੀ ਬੱਚੇ ਵੀ ਹੁੰਦੇ ਆ ਕਿ ਚਰਾਂ ਦੀ ਭਰਤੀ ਦੀ ਲੋੜ ਹੈ ਤਾਂ ਉੱਥੇ ਵੀ ਪੰਜਾਬ ਸਰਕਾਰ ਪਿੱਛੇ ਨਹੀਂ ਹਟੇਗੀ ਕਿ ਬੱਚੇ ਜਿਹੜੇ ਆ ਉਹ ਕੋਈ ਮਾਪਿਓ ਦੀ ਜਿਹੜੀ ਸਜ਼ਾ ਉਹਨਾਂ ਨੂੰ ਨਾ ਭੁਗਤਣੀ ਪਵੇ ਜਾਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਜ਼ੁਲਮ ਦੀ ਦੁਨੀਆ ਤੋਂ ਇੱਕ ਪਾਸੇ ਸੋਚ ਵੱਲ ਲੈ ਕੇ ਜਾ ਸਕੋ ਕ੍ਰਾਈਮ ਦੀ ਦੁਨੀਆ 'ਚ ਚਲੇ ਗਏ ਕਿਸੇ ਤਰੀਕ ਤੇ ਉਸ ਤੋਂ ਬਾਅਦ ਜੇਲਾਂ 'ਚ ਕੈਦ ਨੇ ਜੇਲਾਂ 'ਚ ਐ ਉਹਨਾਂ ਨੂੰ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨਲ ਜੋੜਾਂਗੇ ਕੈਬਨਿਟ ਮੰਤਰੀ ਪੰਜਾਬ ਡਾਕਟਰ ਬਲਜੀਤ ਕੌਰ ਵੱਲੋਂ ਅੱਜ ਫਰੀਦਕੋਟ ਦੀ ਕੇਦਰੀ ਮਾਡਰਨ ਜੇਲ੍ਹ ਦਾ ਵਿਸ਼ੇਸ਼ ਦੌਰਾ ਕੀਤਾ ਗਿਆ ਅਤੇ ਉਹਨਾਂ ਵੱਲੋਂ ਜੇਲ੍ਹ ਵਿੱਚ ਬੰਦ ਔਰਤਾਂ ਕੈਦੀਆਂ ਨਾਲ ਖਾਸ ਗੱਲਬਾਤ ਕਰ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਵੀ ਗਈਆਂ ਤੇ ਉਹਨਾਂ ਦੇ ਹੱਲ ਅਤੇ ਬਿਹਤਰਨ ਜੀਵਨ ਲਈ ਉਹਨਾਂ ਦੇ ਹਾਲਤ ਤੇ ਬਿਹਤਰ ਜੀਵਨ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਇਸ ਮੌਕੇ মিডিਆ ਨਾਲ ਗੱਲਬਾਤ ਕਰਦੇ ਆਂ ਕੈਬਨਿਟ ਮੰਤਰੀ ਬਲਜੀਤ ਕੌਰ ਨੇ ਕਿਹਾ ਕਿ ਅੱਜ ਦੇ ਆਦੇ ਦੌਰੇ ਦਾ ਮਕਸਦ ਇਹ ਹੈ ਕਿ ਜੇਲ੍ਹਾਂ ਵਿੱਚ ਬੰਦ ਔਰਤਾਂ ਦੇ ਬਿਹਤਰ ਜੀਵਨ ਪੱਧਰ ਅਤੇ ਉਹਨਾਂ ਨੂੰ ਅਪਰਾਧਿਕ ਪ੍ਰਵਿਰਤੀ ਨਾਲ ਮੋੜ ਕੇ ਮੁੱਖ ਜੀਵਨ ਧਾਰਾ ਨਾਲ ਜੋੜਨ ਲਈ ਉਪਰਾਲੇ ਕਰਨਾ। ਉਨ੍ਹਾਂ ਨਾਲ ਇਹ ਵੀ ਕਿਹਾ ਕਿ ਜੇਲ੍ਹਾਂ ਵਿੱਚ ਬੰਦ ਮਾਵਾਂ ਦੇ ਨਾਲ ਜੋ ਛੋਟੇ ਬੱਚੇ ਹਨ ਉਹਨਾਂ ਦੇ ਬਿਹਤਰ ਜੀਵਨ ਅਤੇ ਉਹਨਾਂ ਦੀ ਪੜ੍ਹਾਈ ਦੇ ਪ੍ਰਬੰਧ ਵਿੱਚ ਪ੍ਰਬੰਧ ਬਾਰੇ ਵੀ ਵਿਸ਼ੇਸ਼ ਕਾਰਜ ਕੀਤੇ ਜਾ ਰਹੇ ਹਨ ਅਤੇ 6 ਸਾਲ ਤੱਕ ਦੇ ਬੱਚਿਆਂ ਨੂੰ ਅੱਜ ਤੋਂ ਆਂਗਣ ਵਾਲੀ ਮਿਲਣ ਵਾਲਾ ਨਿਊਟ੍ਰੀਸ਼ਨ ਹੁਣ ਜੇਲ੍ਹਾਂ ਵਿੱਚ ਵੀ ਦਿੱਤਾ ਜਾਇਆ ਕਰੇਗਾ ਜਿਸ ਦੀ ਸ਼ੁਰੂਆਤ ਅੱਜ ਫਰੀਦਕੋਟ ਤੋਂ ਹੋ ਰਹੀ ਹੈ ਉਹਨਾਂ ਨਾਲ ਹੀ ਕਿਹਾ ਕਿ ਛੋਟੇ ਬੱਚਿਆਂ ਦੀ ਭਲਾਈ ਲਈ ਜੇਲ੍ਹਾਂ ਅੰਦਰ ਕਲੱਚ ਖੋਲਣ ਦਾ ਅਸੀਂ ਨਵਾਂ ਟੁਲੈ ਆਈਡੀਆ ਲੈ ਕੇ ਚੱਲਾਂਗੇ ਜਿਸ ਦੀ ਸ਼ੁਰੂਆਤ ਫਰੀਦਕੋਟ ਜੇਲ੍ਹ ਤੋਂ ਹੋਏਗੀ ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਜੇਲ੍ਹਾਂ ਵਿੱਚ ਬੰਦ ਮਾਪਿਆਂ ਦੇ ਉਹਨਾਂ ਦੇ ਬੱਚੇ ਜੋ ਕਿ ਕਸੂਰ ਨਾ ਹੁੰਦੇ ਹੋਏ ਵੀ ਜੇਲ੍ਹਾਂ ਵਿੱਚ ਬੰਦ ਹਨ ਉਹਨਾਂ ਦੇ ਵਧੀਆ ਜੀਵਨ ਲਈ ਉਹਨਾਂ ਦੀ ਪੜ੍ਹਾਈ ਅਤੇ ਨਿਊਟ੍ਰੀਸ਼ਨ ਦੇ ਨਾਲ ਉਹਨਾਂ ਦੇ ਸਰੀਰਕ ਅਤੇ ਬੌਧਿਕ ਵਿਕਾਸ ਲਈ ਉਪਰਾਲੇ ਕੀਤੇ ਜਾ ਰਹੇ ਹਨ ਤਾਂ ਜੋ ਉਹਨਾਂ ਉੱਪਰ ਉਹਨਾਂ ਦੇ ਮਾਪੇ-ਬਾਪ ਦੇ ਅਪਰਾਧਿਕ ਜੀਵਨ ਦਾ ਅਸਰ ਨਾ ਪਵੇ। ਅੱਜ ਵਿਜ਼ਿਟ ਕੀਤਾ ਜਾਦਾ ਹੈ। ਇਹ ਮੋਡਰਨ ਵਿੱਚ ਕੀ ਪਰਕਰ ਹੈ? ਹਾਂ ਅੱਜ ਅਸੀਂ ਸਾਰਾ ਸਮਾਜਿਕ ਸੁਰੱਖਿਆ ਔਰਤ ਤੇ ਬਾਲ ਵਿਕਾਸ ਵਿਭਾਗ ਨੂੰ ਨਾਲ ਲੈ ਕੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਜੇਲ੍ਹ ਵਿੱਚ ਖਾਸ ਕਰਕੇ ਔਰਤਾਂ ਨੂੰ ਮੈਂ ਮਿਲਣ ਆਈ ਆ ਉਹਨਾਂ ਦੀ ਹੈਲਥ ਚੈੱਕਅਪ ਕਿਸ ਤਰ੍ਹਾਂ ਚੱਲ ਰਿਹਾ ਹੈ ਜੇਲ੍ਹ ਦੇ ਅੰਦਰ ਕਿਸ ਤਰ੍ਹਾਂ ਦਾ ਉਹਨਾਂ ਦਾ ਬੌਧਿਕ ਵਿਕਾਸ ਬਾਰੇ ਸੋਚਿਆ ਜਾ ਰਿਹਾ ਹੈ ਜਾਂ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਜੁਰਮ ਦੀ ਦੁਨੀਆ ਤੋਂ ਇੱਕ ਪਾਸੇ ਸੋਚ ਵੱਲ ਲੈ ਕੇ ਜਾ ਸਕਦੇ ਹਾਂ ਉਹ ਸਾਰਾ ਕੁਝ ਅਸੀਂ ਅੱਜ ਇਸ ਜੇਲ੍ਹ ਤੋਂ ਸ਼ੁਰੂ ਕਰਾਂਗੇ ਫਰੀਦਕੋਟ ਦੀ ਜੇਲ੍ਹ ਤੋਂ ਤੇ ਬਾਕੀ ਜੇਲ੍ਹਾਂ 'ਚ ਵੀ ਜਾਵਾਂਗੇ ਬਾਕੀ ਇੱਕ ਬੜਾ ਇੰਪੋਰਟੈਂਟ ਮੁੱਦਾ ਹੁੰਦਾ ਹੈ ਕਿ ਜੇਲ੍ਹ ਦੇ ਵਿੱਚ ਸਾਡੀਆਂ ਔਰਤਾਂ ਦੇ ਨਾਲ ਕਈ ਵਾਰੀ ਬੱਚੇ ਵੀ ਹੁੰਦੇ ਆਂ ਸੋ ਉਹਨਾਂ ਬੱਚਿਆਂ ਦੇ ਅੱਗੋਂ ਪੜ੍ਹਾਈ ਦੇ ਕੀ ਪ੍ਰਬੰਧ ਨੇ ਉਹਨਾਂ ਬੱਚਿਆਂ ਨੂੰ ਕਿ ਸਾਡੇ ਡਿਪਾਰਟਮੈਂਟ ਨੇ ਸਪਲੀਮੈਂਟਰੀ ਨਿਊਟ੍ਰੀਸ਼ਨਲ ਜੋੜਿਆ ਕਿ ਉਹਨਾਂ ਨੂੰ ਬੰਦੀ ਨਿਊਟ੍ਰੀਸ਼ਨ ਅੰਦਰ ਮਿਲਦੀ ਹੈ ਉਹ ਸਾਰਾ ਕੁਝ ਉਹਨਾਂ ਬੱਚਿਆਂ ਦੇ ਬਾਰੇ ਵੀ ਅੱਜ ਦੇਖਿਆ ਜਾਏਗਾ ਸੋ ਮੇਰਾ ਇੱਥੇ ਆਉਣ ਦਾ ਮੰਤਵ ਇਹ ਹੈ ਕਿ ਜਿਹੜੇ ਲੋਕ ਕ੍ਰਾਈਮ ਦੀ ਦੁਨੀਆ 'ਚ ਚਲੇ ਗਏ ਕਿਸੇ ਤਰੀਕੇ ਤੇ ਉਸ ਤੋਂ ਬਾਅਦ ਜੇਲ੍ਹਾਂ 'ਚ ਕੈਦ ਨੇ ਉਹਨਾਂ ਨੂੰ ਅਸੀਂ ਸਮਾਜ ਦੀ ਮੁੱਖ ਧਾਰਾ ਦੇ ਨਾਲ ਕਿਵੇਂ ਜੋੜਨਾ ਹੈ ਕਿਵੇਂ ਉਹਨਾਂ ਨੂੰ ਕਿਸੇ ਸਕਿੱਲ ਡਿਵੈਲਪਮੈਂਟ ਦੇ ਜ਼ਰੀਏ ਕਿਵੇਂ ਉਹਨਾਂ ਨੂੰ ਪੜ੍ਹਾਈ ਦੇ ਜ਼ਰੀਏ ਉਹਨਾਂ ਦੀ ਸੋਚ ਕਿਵੇਂ ਬਦਲ ਸਕਦੇ ਹੈ ਉਹ ਇੱਕ ਵਿਸ਼ੇਸ਼ ਪੈਗਾਮ ਜਿਹੜਾ ਅੱਜ ਇਸ ਧਰਤੀ ਤੋਂ ਜਾ ਰਿਹਾ ਹੈ ਮਤਲਬ ਕਿ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਲਿਆ ਹੈ ਕਿ ਜਿਹੜੇ ਅੰਦਰ ਜੇਚ ਬੰਦ ਕਰਤੀ ਰਹੇ ਉਹਨਾਂ ਨੂੰ ਪੜਾਉਣ ਲਈ ਸਪੈਸ਼ਲ ਜਿਹੜੇ ਟੀਚਰ ਜਿਹੜੇ ਭੇਜੇ ਜਾਣਗੇ ਉਸ ਨੂੰ ਕਿਸ ਸੰਬੰਧ ਦੇਖੋ ਜੀ ਮੇਰੀ ਪਹਿਲਾਂ ਵੀ ਅਸੀਂ ਅੰਦਰ ਇਹੀ ਡਿਸਕਸ ਕਰਕੇ ਹਟੇ ਹਾਂ ਔਰ ਮੈਨੂੰ ਜੋ ਇੱਥੋਂ ਪਤਾ ਲੱਗਿਆ ਸੁਪਰਡੈਂਟ ਸਾਹਿਬ ਨੇ ਵੀ ਦੱਸਿਆ ਕਿ ਅਸੀਂ ਬਹੁਤ ਸਾਰੇ ਬੱਚਿਆਂ ਨੂੰ ਬੀਏ ਵੀ ਕਰਵਾਈ ਹੈ ਐਮਏ ਵੀ ਕਰਵਾ ਰਹੇ ਆ ਔਰ ਪਹਿਲਾਂ ਵੀ ਜਿਹੜਾ ਐਜੂਕੇਸ਼ਨ ਦਾ ਸਿਸਟਮ ਬੰਦ ਨਹੀਂ ਹੋਇਆ ਜੋ ਬੱਚੇ ਪੜ੍ਹਨਾ ਚਾਹੁੰਦੇ ਆ ਜਾਂ ਜਿਹੜੇ ਇੱਛਕ ਸੀ ਕਿਤੇ ਵਿੱਚ ਵਿਚਾਲੇ ਛੁੱਟ ਗਏ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਬਾਕੀ ਜਿੱਥੇ ਕਿਤੇ ਸਾਨੂੰ ਲੱਗਦਾ ਕਿ ਐਜੂਕੇਸ਼ਨ ਨਾਲ ਸੰਬੰਧਤ ਕੋਈ ਟੀਚਰਾਂ ਦੀ ਭਰਤੀ ਦੀ ਲੋੜ ਹੈ ਤਾਂ ਉੱਥੇ ਵੀ ਪੰਜਾਬ ਸਰਕਾਰ ਪਿੱਛੇ ਨਹੀਂ ਹਟੇਗੀ। ਇਹਨਾਂ ਨੂੰ ਅਸੀਂ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨ ਦੇ ਲਈ ਹਰ ਹਿੱਲੇ ਪੜਾਵਾਂਗੇ। ਸਕਿੱਲ ਡਿਵੈਲਪਮੈਂਟ ਵੱਲ ਵੀ ਲੈ ਕੇ ਜਾਵਾਂਗੇ। ਉਹਨਾਂ ਨੂੰ ਬਾਹਰ ਆ ਕੇ ਜੇਲ੍ਹ ਤੋਂ ਬਾਹਰ ਆ ਕੇ ਸਮਾਜ ਕੇ ਨਿਗਾ ਨਾਲ ਦੇਖਦਾ ਉਹਨਾਂ ਦੀ ਸਮਾਜ ਦੇ ਵਿੱਚ ਕਿਸ ਤਰ੍ਹਾਂ ਸੀ ਹੋਂਦ ਬਣਾਉਣੀ ਹੈ ਇਹ ਵੀ ਸਾਰਾ ਕੁਝ ਨਾਲ ਲੈ ਕੇ ਚੱਲਾਂਗੇ। ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਕਿ ਮਹਿਲਾਵਾਂ ਦੇ ਨਾਲ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੇ ਬੱਚੇ ਜੇ ਹਾਲਾਂਕਿ ਉਹ ਬਿਨਾਂ ਸਜ਼ਾ ਤੋਂ ਜੋ ਜੇ ਕੇ ਤੇ ਜੇਲ੍ਹ ਤਾਂ ਹੈ ਕਿ ਉਹਨਾਂ ਨੂੰ ਅਲੱਗ ਮਾਹੌਲ ਦੇਣ ਲਈ ਪੰਜਾਬ ਸਰਕਾਰ ਕੋਲ ਉਹ ਪ੍ਰਵਰਲਾ ਕਰ ਸਕਦੀ ਕਿਉਂਕਿ ਇੱਥੇ ਜੇ ਗੱਲ ਕਰੀਏ ਹੈ ਤਾਂ ਜੇਲ੍ਹ ਹੀ ਜੀ ਭਾਵੇਂ ਆਪਾਂ ਜਿੰਨਾ ਮਰਜ਼ੀ ਉਹਨਾਂ ਨੂੰ ਵਧੀਆ ਮਾਹੌਲ ਦੇ ਦਈਏ ਬਿਲਕੁਲ ਜੀ ਹੈ ਤਾਂ ਜੇਲ੍ਹ ਹੀ ਪਰ ਅਸੀਂ ਆਪਣੇ ਵੱਲੋਂ ਕਿਉਂਕਿ ਮੇਰਾ ਡਿਪਾਰਟਮੈਂਟ ਹੈ ਇਹ ਅੱਜ ਅਸੀਂ ਇੱਕ ਵਿਸ਼ੇਸ਼ ਸ਼ੁਰੂਆਤ ਕਰਨ ਜਾ ਰਹੇ ਹਾਂ ਇੱਕ ਤਾਂ ਅਸੀਂ ਜਿਹੜੇ ਬੱਚੇ ਛੋਟੇ ਆ 6 ਸਾਲ ਤੋਂ ਛੋਟੇ ਕੋਈ ਬੱਚੇ ਜੇਲ੍ਹਾਂ ਚ ਹੈ ਉਹਨਾਂ ਨੂੰ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨਲ ਜੋੜਾਂਗੇ ਜਿਹੜੇ ਆਂਗਣਵਾੜੀ ਸੈਂਟਰਾਂ ਤੋਂ ਅਸੀਂ ਖਾਣਾ ਦਿੰਨੇ ਆ ਬੱਚਿਆਂ ਨੂੰ ਉਹਨਾਂ ਦੀ ਨਿਊਟ੍ਰੀਸ਼ਨ ਵਧਾਉਣ ਦੇ ਲਈ ਤਾਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਕਰਾਂਗੇ ਉਸ ਤੋਂ ਬਾਅਦ ਉਹਨਾਂ ਦੀ ਐਜੂਕੇਸ਼ਨਲ ਕਿਉਂਕਿ ਬੱਚੇ ਵੀ ਬੱਚਿਆਂ ਨੂੰ ਸਕੂਲਾਂ 'ਚ ਭੇਜਿਆ ਜਾਂਦਾ ਔਰ ਇਹ ਜ਼ਰੂਰੀ ਬਣਾਇਆ ਜਾਵੇਗਾ ਕਿ ਬੱਚੇ ਜਿਹੜੇ ਆ ਉਹ ਕੋਈ ਮਾਪਿਓ ਦੀ ਜਿਹੜੀ ਸਜ਼ਾ ਉਹਨਾਂ ਨੂੰ ਨਾ ਭੁਗਤਣੀ ਪਵੇ ਇਹ ਠੀਕ ਹੈ ਕਿ ਪੇਰੈਂਟਸ ਦੇ ਨਾਲ ਮਾਂ ਦੇ ਨਾਲ ਅਟੈਚਮੈਂਟ ਉਹਨੂੰ ਆਪਾਂ ਖਤਮ ਨਹੀਂ ਕਰ ਸਕਦੇ ਉਹ ਨਾਲ ਰੱਖਣਾ ਪੈਣਾ ਪਰ ਉਹਦੀ ਪੜ੍ਹਾਈ ਵੱਲ ਤੇ ਉਹਦੇ ਬੌਧਿਕ ਵਿਕਾਸ ਵੱਲ ਅਸੀਂ ਵਿਸ਼ੇਸ਼ ਧਿਆਨ ਦੇਣਾ ਕੁਝ ਕਲੇਵ ਵਗੈਰਾ ਬਣਾਇਆ ਜਾ ਸਕਦਾ ਹੈ ਬਿਲਕੁਲ ਜੀ ਇਹ ਵੀ ਕੰਡੀਸ਼ਨ ਆਪਾਂ ਰੱਖ ਸਕਦੇ ਆ ਕਿ ਸਰਕਾਰੀ ਆਪਾਂ ਕ੍ਰੈਚੇਜ਼ ਜੇਲਾਂ ਦੇ ਵਿੱਚ ਸ਼ੁਰੂ ਕਰੀਏ ਇਹ ਨਵਾਂ ਆਈਡੀਆ ਅਸੀਂ ਲੈ ਕੇ ਚੱਲਾਂਗੇ ਔਰ ਫਰੀਦਕੋਟ ਤੋਂ ਖਾਸ ਕਰਕੇ ਸ਼ੁਰੂਆਤ ਕਰਾਂਗੇ ਤੁਸੀਂ ਅਧਿਕਾਰੀਆਂ ਨਾਲ ਵੀ ਕੁਝ ਹੁਣ ਮਿੰਟ ਗੱਲ ਕੀਤੀ ਹੈ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਾ ਰਹਾ ਤਰ ਲੱਗ ਰਹੀਆਂ ਔਰ ਅੰਦਰលੀਆਂ ਅੰਦਰਲੀਆਂ ਸਮੱਸਿਆਵਾਂ ਵੈਸੇ ਤਾਂ ਮੈਂ ਜਾ ਕੇ ਮਿਲਾਂਗੀ ਪਰ ਗੱਲ ਇਹ ਆ ਵੀ ਜਦੋਂ ਔਰਤ ਜਿਹੜੀ ਹੁੰਦੀ ਹੈ ਉਹਦਾ ਮੈਂਟਲ ਲੈਵਲ ਤੇ ਆਦਮੀ ਦਾ ਬਹੁਤ ਫਰਕ ਹੁੰਦਾ ਇੱਕ ਸੈਂਸਿਟਿਵ ਔਰਤ ਹੁੰਦੀ ਹੈ ਸਬਮਿਸਿਵ ਹੁੰਦੀ ਹੈ ਔਰ ਕਿਤੇ ਕ੍ਰਾਈਮ ਦੀ ਦੁਨੀਆ ਚ ਜਦੋਂ ਆ ਜਾਂਦੀ ਹੈ ਤਾਂ ਬਹੁਤ ਔਖਾ ਹੁੰਦਾ ਉਸ ਨੂੰ ਇਸ ਮਾਹੌਲ ਦੇ ਵਿੱਚ ਆਪਣੇ ਆਪ ਨੂੰ ਅਡਜਸਟ ਕਰਨਾ ਸੋ ਬੇਸਿਕਲੀ ਅਸੀਂ ਇਸੇ ਗੱਲ ਤੇ ਜ਼ੋਰ ਦਵਾਂਗੇ ਕਿ ਤਣਾਅ ਤੋਂ ਮੁਕਤ ਕੀਤਾ ਜਾਵੇ ਉਹਨਾਂ ਨੂੰ ਜੇਲ ਜਿਹੜੀ ਉਹ ਜੇਲ ਨਾ ਲੱਗੇ ਉਹਦੇ ਵਿੱਚ ਉਹ ਆਪਣੀ ਜ਼ਿੰਦਗੀ ਦੀ ਝਲਕ ਦੇਖਣ ਇਸ ਲਈ ਉਹਨਾਂ ਨੂੰ ਖਾਸ ਤੌਰ ਤੇ ਸਕਿੱਲ ਡਿਵੈਲਪਮੈਂਟ ਵੱਲ ਓਰੀਐਂਟ ਕਰਾਂਗੇ